ਦੀਦੀ, ਕਿੱਥੇ ਖੋ ਗਏ ਆ?
ਕਿਤੇ ਵੀ ਨਹੀਂ ਰੁਪਿੰਦਰ, ਮੈਂ ਉਦਾਂ ਸੋਚਣ ਡਈ ਸੀ ਵੀ ਭੂਆ ਨੇ ਨਾ ਜੋ ਵੀ ਕੀਤਾ ਨਾ, ਚੰਗਾ ਨਹੀਂ ਕੀਤਾ।
ਓਹੋ, ਤੁਸੀਂ ਫਿਕਰ ਕਿਉਂ ਕਰਨ ਦੇ ਆ? ਤੁਸੀਂ ਤੇ ਡੂੰਘੀਆਂ ਸੋਚਾਂ ਵਿੱਚ ਚਲ ਗਏ ਆ। ਭੂਆ ਨੇ ਸਾਥ ਛੱਡਿਆ ਵਾ, ਅਸੀਂ ਤੇ ਨਹੀਂ ਛੱਡ ਦਿੱਤਾ। ਤੁਹਾਡੇ ਨਾਲ ਹੀ ਆ, ਕੋਈ ਗੱਲ ਨਹੀਂ ਆ। 2.5 ਲੱਖ ਹੀ ਆ ਨਾ ਰੁਪਈਆ, ਇਹ ਕਿਹੜੀ ਗੱਲ ਵਾ, ਬੰਦਾ ਇੱਕ ਦਿਨ 'ਚ ਇਕੱਠੇ ਕਰ ਲੈਂਦਾ ਵਾ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਇਹਨਾਂ ਨਾਲ ਨਾ ਗੱਲ ਕਰੂੰਗੀ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਜੇ ਤੇ ਪੈਸੇ ਹੋਏ ਨਾ ਤੇ ਤੁਹਾਡੀ ਜ਼ਰੂਰ ਮਦਦ ਕਰਾਂਗੇ। ਹੋਰ ਦੱਸੋ ਜੇ ਹੋਰ ਕੋਈ ਕੰਮ ਵਾ?
ਸੰਦੀਪ। ਮੇਰੀ ਗੱਲ ਸੁਣੀ ਹਾਂ।
ਹਾਂਜੀ ਦੀਦੀ। ਦੀਦੀ, ਮੇਰਾ ਤੇ ਅੱਗੇ ਬੜਾ ਕੰਮ ਕਰਨ ਵਾਲਾ ਪਿਆ ਵਾ, ਦੱਸ ਦੋ ਛੇਤੀ ਜਿਹੜੀ ਵੀ ਗੱਲ ਹੈਗੀ ਆ।
ਚੱਲ ਕੋਈ ਨਹੀਂ, ਕੰਮ ਤੇ ਹੁੰਦੇ ਹੀ ਰਹਿਣੇ ਆ। ਗੱਲ ਹੀ ਕਰਨੀ ਸੀ ਮੈਂ ਵੀ।
ਉਹ ਨਹੀਂ ਦੀਦੀ, ਤੁਹਾਨੂੰ ਵੀ ਪਤਾ ਵਾ, ਮੰਮੀ ਆ ਗਏ ਨਾ ਤੇ ਉਹਨਾਂ ਨੇ ਫੇਰ ਉੱਡ ਉੱਡ ਕੇ ਪੈਣਾ ਵਾ। ਦੋ ਜਾਣੀਆਂ ਵਾ, ਤੁਹਾਡੇ ਕੋਲ ਘਰ ਦਾ ਕੰਮ ਨਹੀਂ ਹੋਇਆ।
ਤੇ ਕਰਨ ਹੀ ਡਏ ਆ ਸੰਦੀਪ, ਸਵੇਰ ਦੇ ਕਿਹੜੇ ਅਸੀਂ ਵਿਹਲੇ ਬੈਠੇ ਆ, ਕੰਮ ਹੀ ਕਰਨ ਡਏ।
ਦੀਦੀ, ਤੁਸੀਂ ਤੇ ਸਵੇਰ ਦੇ ਅੰਦਰ ਵੜੇ ਆ, ਮੈਂ ਵੇਖੋ ਹਾਂ ਕਿੰਨਾ ਕੰਮ ਕੀਤਾ ਵਾ। ਪਹਿਲਾਂ ਰਸੋਈ 'ਚ ਕਿੰਨੇ ਭਾਂਡੇ ਪਏ ਸੀ ਸਾਫ਼ ਕਰਨ ਵਾਲੇ, ਉਹ ਕਰਕੇ ਆਈ ਆ, ਹੁਣ ਝਾੜੂ ਡਈ ਆ ਲਾਉਣ। ਤੇ ਨਾਲੇ ਜਦੋਂ ਸਿਆਣੇ ਕਹਿੰਦੇ ਹੁੰਦੇ ਨਾ ਕੰਮ ਵੱਲੋਂ ਤੇ ਕਰ ਲੈਣਾ ਚਾਹੀਦਾ ਵਾ, ਮੇਰੇ ਕੋਲ ਤਾਂ ਨਹੀਂ ਗੱਲਾਂ ਸੁਣੀਆਂ ਜਾਂਦੀਆਂ।
ਸੰਦੀਪ, ਕੰਮ ਤੇ ਚੱਲ ਹੁੰਦੇ ਹੀ ਰਹਿਣੇ ਆ। ਮੈਨੂੰ ਤੇ ਰਾਤ ਵੀ ਨੀਂਦ ਨਹੀਂ ਆਈ, ਸਵੇਰ ਦੀ ਵੀ ਇਦਾਂ ਟੈਨਸ਼ਨ ਦੇ ਵਿੱਚ ਹੀ ਆ। ਜਿਹੜੀ ਹੁਣ ਟੈਨਸ਼ਨ ਮੈਨੂੰ ਪਈ ਆ, ਉਹਦਾ ਵੀ ਹੱਲ ਕੱਢੋ ਨਾ, ਉਹ ਵੀ ਤੇ ਰਲ ਮਿਲ ਕੇ ਹੀ ਨਿਕਲਣਾ ਵਾ, ਮੈਂ ਇਕੱਲੀ ਨੇ ਥੋੜੀ ਨਾ ਕੱਢਣਾ ਵਾ।
ਦੀਦੀ, ਤੁਹਾਨੂੰ ਕਾਹਦੀ ਫਿਕਰ ਲੱਗੀ ਆ? ਜਿਹੜੇ ਪੈਸੇ ਲਏ ਆ ਉਹ ਦੇਣੇ ਹੀ ਪੈਣੇ ਆ।
ਦੇਣੇ ਤੇ ਪੈਣੇ ਆ ਸੰਦੀਪ, ਪਰ ਉਦਾਂ ਦੇ ਦਿੰਦੇ ਨਾ ਹੋਰ ਗੱਲ ਹੀ। ਹੁਣ ਭੂਆ ਵੀ ਪੈਸਿਆਂ ਤੋਂ ਨਾਰਾਜ਼ ਹੋ ਗਈ ਆ ਤੇ ਇਦਾਂ ਚੰਗੇ ਥੋੜੀ ਲੱਗੀਦਾ ਵਾ।
ਉਹ ਤੁਸੀਂ ਵੀ ਬੜੇ ਭੂਆ ਦੇ ਮਗਰ ਲੱਗੇ ਸੀ, ਹੇਜਲੀ ਬਣਾਇਆ ਸੀ ਨਾ ਭੂਆ ਨੂੰ, ਤੇ ਭੂਆ ਨੇ ਤੇ ਫਿਰ ਕਰਨਾ ਸੀ, ਸਾਰੇ ਟੱਬਰ ਦੀ ਬੇਇੱਜ਼ਤੀ ਕਰਕੇ ਗਏ ਉਹ।
ਬੇਇੱਜ਼ਤੀ ਤੇ ਉਹਨਾਂ ਨੇ ਕਰਨੀ ਸੀ, ਉਹਨਾਂ ਦੇ ਪੈਸੇ ਦੇਣ ਵਾਲੇ ਆ। ਜੇ ਇਹੋ ਅਸੀਂ ਉਦਾਂ ਦੇ ਦਿੰਦੇ ਤੇ ਚੰਗੇ ਰਹਿੰਦੇ। ਹੁਣ ਮੰਮੀ ਵੀ ਤੇਰੇ ਸਾਹਮਣੇ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ ਆਇਆਂ ਨੂੰ, ਤੇ ਮੰਮੀ ਨੇ ਕੋਈ ਕਸਰ ਛੱਡੀ ਆ?
ਦੀਦੀ, ਵਿਆਹ ਨੂੰ ਤੇ ਅਜੇ 3-4 ਮਹੀਨੇ ਹੋਏ ਆ ਤੇ ਲਾਇਸੈਂਸ ਪਹਿਲਾਂ ਦਾ ਬਣਾਇਆ ਵਾ, ਤੇ ਉਦੋਂ ਦੀ ਕਮਾਈ ਕਿੱਥੇ ਜਾਣ ਡਈ ਆ? ਜੇ ਇਹੋ ਪੈਸੇ ਜੋੜੇ ਹੁੰਦੇ, ਆਪਣਾ ਮੂੰਹ ਬੰਨ ਕੇ ਰੱਖਦੇ ਤੇ ਪੈਸੇ ਦੇ ਦਿੰਦੇ ਭੂਆ ਦੇ, ਨਾ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਸੰਦੀਪ, ਪੈਸੇ ਤੇ ਜਮਾ ਹੀ ਗਏ ਤੇ ਲਾ ਵੀ ਦੇਣੇ ਸੀ ਭੂਆ ਦੇ, ਪਰ ਆ ਜਿਹੜੇ ਵਿਆਹ ਤੇ 8-10 ਲੱਖ ਰੁਪਈਆ ਲੱਗਾ ਵਾ, ਉਹ ਬਾਹਰ ਵਾਲੇ ਦਾ ਹੀ ਲੱਗਾ ਵਾ। ਘਰੋਂ ਤੇ 1 ਰੁਪਈਆ ਵੀ ਨਹੀਂ ਦਿੱਤਾ ਮੰਮੀ ਨੇ ਲਾਉਣ ਵਾਸਤੇ, ਤੇ ਨਾ ਕਿਤੇ ਉਹ ਚੁੱਕ ਕੇ ਹੀ ਲਾਇਆ ਵਾ, ਸਾਰੇ ਉਹਦੇ ਪੈਸਿਆਂ ਦਾ ਹੀ ਹੋਇਆ ਵਾ।
ਦੀਦੀ, ਹਾਂ ਵਾਲਾ ਕੰਮ ਜਿਹੜਾ ਕਰਨ ਡੇ ਤੁਸੀਂ ਬੜਾ ਸੋਹਣਾ ਕਰਨ ਡੇ ਆ। ਵਿਆਹ ਦੇ ਮਿਹਣੇ ਡੈ ਪਏ ਮਾਰਨ, ਤੇ ਜਦੋਂ ਤੁਹਾਡਾ ਵਿਆਹ ਹੋਇਆ ਸੀ ਉਹ ਵੀ ਤੇ ਸਾਂਝੇ ਘਰ ਚੋਂ ਹੀ ਹੋਇਆ ਸੀ ਨਾ। ਜੇ ਅੱਜ ਦਲਜੀਤ ਦਾ ਵਿਆਹ ਹੋ ਗਿਆ ਵਾ ਤੇ ਪੈਸਿਆਂ ਦੇ ਮਿਹਣੇ ਮਾਰਨ ਲੱਗ ਪਏ ਆ। ਕੋਈ ਗੱਲ ਨਹੀਂ, ਜੇ ਇਹ ਗੱਲ ਵਾ ਨਾ, ਬਾਹਰ ਅੰਦਰ ਜਾਣਗੇ, ਤੁਹਾਡੇ ਪੈਸੇ ਲਾ ਦਾਂਗੇ ਅਸੀਂ।
ਸੰਦੀਪ, ਮੈਂ ਉਹ ਗੱਲ ਨਹੀਂ ਕੀਤੀ। ਤੂੰ ਸਿਰਫ ਇੰਨੀ ਗੱਲ ਮੈਨੂੰ ਪੁੱਛੀ ਆ ਵੀ ਪੈਸੇ ਜਮ੍ਹਾਂ ਕਿਉਂ ਨਹੀਂ ਕੀਤੇ, ਕਿੱਥੇ ਜਾਂਦੇ ਰਹੇ। ਮੈਂ ਸਿਰਫ ਇਹ ਤੈਨੂੰ ਦੱਸਿਆ ਵੀ ਜਮ੍ਹਾਂ ਕੀਤੇ ਸੀਗੇ ਤੇ ਮੁੜ ਕੇ ਵਿਆਹ ਤੇ ਵੀ ਲਾਉਣੇ ਸੀ ਤੇ ਉਹ ਵਿਆਹ ਤੇ ਲੱਗ ਗਏ ਆ।
ਦੀਦੀ, ਤੁਸੀਂ ਗੱਲਾਂ ਗੱਲਾਂ ਵਿੱਚ ਸੁਣਾ ਤੇ ਦਿੱਤਾ ਹੀ ਆ ਨਾ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਸੁਣਾ ਦੇ ਦੂੰਗੀ ਕਿ ਪੈਸੇ ਤੁਹਾਡੇ ਮੋੜ ਦੇਣ।
ਮੈਂ ਮੋੜਨ ਦੀ ਗੱਲ ਤੇ ਸੰਦੀਪ ਕੀਤੀ ਨਹੀਂਗੀ। ਗੱਲ ਤਾਂ ਸਿਰਫ 2.5 ਲੱਖ ਰੁਪਏ ਦੀ ਚੱਲਣ ਡਈ ਆ ਵੀ ਇਹ ਰਲ ਮਿਲ ਕੇ ਲਾ ਦਈਏ।
ਤੁਸੀਂ ਤਾਂ ਸੋਚਿਆ ਹੋਣਾ ਵਾ ਕਿ ਭੂਆ ਨੇ ਕਿਹੜੇ ਪੈਸੇ ਮੰਗਣੇ ਆ, ਚੁੱਪ ਕਰਕੇ ਆਪਣੇ ਵਰਤੀ ਜਾਓ ਪੈਸੇ। ਇਹ ਤੁਹਾਡਾ ਫਰਜ਼ ਹੀ ਦੇਣ ਦਾ।
ਭੂਆ ਨੇ ਆਪ ਹੀ ਕਿਹਾ ਸੀ ਪਹਿਲਾਂ ਵੀ ਮੈਨੂੰ ਪੈਸੇ ਅਜੇ ਨਹੀਂ ਚਾਹੀਦੇ ਹੈਗੇ, ਤਾਂ ਕਰਕੇ ਨਹੀਂ ਦਿੱਤੇ।
ਚਲੋ ਉਹਨਾਂ ਨੇ ਕਹਿਤਾ ਨਹੀਂ ਚਾਹੀਦੇ, ਤੁਹਾਡਾ ਤੇ ਫਰਜ਼ ਹੈਗਾ ਹੀ ਨਾ ਦੇਣ ਦਾ। ਉਹਨਾਂ ਨੇ ਤੇ ਅਗਲਿਆਂ ਨੇ ਮੰਗਣੇ ਸੀ। ਹੁਣ ਆ ਜਾ ਕੇ ਕਸੂਰ ਤੁਸੀਂ ਮੰਮੀ ਦਾ ਕੱਢਣ ਡੇ ਆ ਕਿ ਮੰਮੀ ਨਹੀਂ ਚੰਗੀ, ਮੰਮੀ ਨੇ ਗੱਲਾਂ ਸੁਣਾਈਆਂ। ਮੰਮੀ ਨੇ ਸੱਚੀਆਂ ਹੀ ਗੱਲਾਂ ਸੁਣਾਈਆਂ ਸੀ, ਜੋ ਜੋ ਮੰਮੀ ਦੇ ਨਾਲ ਹੋਣ ਡਿਆ ਵਾ। ਇਹ ਮੰਮੀ ਨੇ ਜਰ ਲਈਆਂ ਵਾ, ਮੇਰੇ ਕੋਲ ਤਾਂ ਨਹੀਂ ਜਰੀਆਂ ਜਾਂਦੀਆਂ। ਦੀਦੀ, ਆ ਪੈਸਿਆਂ ਦੀ ਗੱਲ ਨਾ ਮੇਰੇ ਨਾਲ ਨਾ ਕਰੋ, ਠੀਕ ਆ ਨਾ? ਮੈਨੂੰ ਤੇ ਅੱਗੇ ਬੜੇ ਕੰਮ ਪਏ ਕਰਨ ਵਾਲੇ। ਜਿਹੜੀ ਵੀ ਗੱਲ ਹੁੰਦੀ ਆ, ਜਾਂ ਦਲਜੀਤ ਨਾਲ ਕਰਿਆ ਕਰੋ ਜਾਂ ਮੰਮੀ ਨਾਲ ਕਰਿਆ ਕਰੋ।
ਆ ਮੇਰੇ ਨਾਲ ਚੰਗੀ ਹੋਣ ਡਈ ਹੈ। ਜਿਹਦੇ ਕੋਲ ਵੀ ਪੈਸਿਆਂ ਦਾ ਨਾਂ ਲੈਣੀ ਆ ਨਾ, ਉਹੋ ਹੀ ਗਾੜੀਓਂ ਇਦਾਂ ਬੋਲਦਾ ਵਾ। ਦੱਸ ਵੀ ਪੈਸੇ ਸਾਂਝੇ ਘਰ 'ਚ ਹੀ ਵਰਤੇ ਆ, ਉਹਦੇ ਕਿੱਥੇ ਜਾਂਦੇ, ਉਹਦੇ ਕਿੱਥੇ ਜਾਂਦੇ ਆ। ਤੇ ਮੰਮੀ ਨੂੰ ਸਾਰਾ ਪਤਾ, ਦਲਜੀਤ ਨੂੰ ਸਾਰਾ ਪਤਾ ਵਾ ਵੀ ਪੈਸੇ ਘਰ 'ਚ ਹੀ ਵਰਤੇ ਆ, ਹੋਰ ਕਿੱਥੇ ਵਰਤਣੇ ਸੀ ਭਲਾ।
ਇਹ ਕਿੱਧਰ ਚਲ ਗਈ ਆ? ਮੈਂ ਤੇ ਸੋਚਿਆ ਸੀ ਆਪਣੇ ਅੰਦਰ ਚੱਲੀ ਆ। ਕੰਮ ਦਾ ਕੋਈ ਫਿਕਰ ਨਹੀਂ ਹੈਗਾ, ਬਸ ਸਾਰਾ ਦਿਨ ਪੈਸੇ ਕਿੱਥੋਂ ਦੇਣੇ ਆ, ਪੈਸੇ ਕਿੱਥੋਂ ਦੇਣੇ ਆ। ਜੇ ਵਰਤੇ ਆ ਤੇ ਦੇਣੇ ਵੀ ਤੇ ਪੈਣੇ ਹੀ ਆ ਨਾ। ਇਦਾਂ ਕਰਦੀ ਆ, ਜਾ ਕੇ ਵੇਖਦੀ ਆ ਭਲਾ ਹਵੇਲੀ ਗਈ ਆ ਕਿ ਕਿੱਥੇ ਗਈ ਆ। ਆਣ ਕੇ ਝਾੜੂ ਲਾਉਣੀ ਆ। ਇਦਾਂ ਕਰਦੀ ਆ, ਵੇਖਦੀ ਆ ਭਲਾ ਕਿੱਥੇ ਗਈ ਆ। ਇਹ ਤੇ ਹਵੇਲੀ ਵੱਲ ਜਾਣ ਨਹੀਂ ਡੇ, ਇਹ ਤੇ ਰੁਪਿੰਦਰ ਦੀਦੀ ਘਰ ਚੱਲੇ ਆ। ਉਧਰ ਕੀ ਕਰਨ ਗਏ ਹੋਣਗੇ? ਇਦਾਂ ਕਰਦੀ ਆ, ਮੰਮੀ ਬਾਥਰੂਮ 'ਚ ਵਾ, ਬਾਹਰ ਆਉਂਦੇ ਆ ਨਾ ਤੇ ਮੰਮੀ ਨੂੰ ਦੱਸਦੀ ਆ।
ਰੁਪਿੰਦਰ ਘਰੇ ਹੀ ਆ? ਲੱਗਦਾ ਇੱਧਰ ਹੀ ਆ। ਰੁਪਿੰਦਰ!
ਲੈ ਦੀਦੀ ਆਏ ਆ।
ਕੀ ਕਰਨ ਡਈ ਸੀ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ।
ਕਰਨਾ ਕੀ ਆ, ਆਹ ਹੀ ਨੂਰ ਹੋਣਾ ਦੇ ਬਾਲੂ ਜੇ। ਤੇ ਗੰਦੇ ਕਰ ਕਰਕੇ ਤੇ ਇੰਨੇ ਖਰਾਬ ਕੀਤੇ ਸੀ ਤੇ ਮੈਂ ਚਲ ਧੋ ਦਿੰਨੀ ਆ।
ਅੱਛਾ।
ਆਜੋ, ਲੰਘ ਆਓ।
ਚੱਲ ਵਧੀਆ ਕੀਤਾ।
ਹਾਂ, ਕੱਪੜੇ ਬਾਅਦ ਚ ਧੋ ਲਿਓ, ਮੇਰੀ ਗੱਲ ਸੁਣਿਓ ਪਹਿਲਾਂ।
ਕੀ ਹੋ ਗਿਆ ਹੁਣ?
ਕੋਈ ਗੱਲ ਨਹੀਂ, ਮੈਂ ਧੋ ਲੈਣੀ ਕੱਪੜੇ।
ਕੀ ਹੋਇਆ ਹੁਣ?
ਮੰਮੀ, ਹੋਣਾ ਕੀ ਆ, ਆਪਣੀ ਨੌਂ ਦੇ ਕੰਮ ਵੇਖ ਲਓ, ਥਾਂ ਥਾਂ ਤੇ ਬੇਇੱਜ਼ਤੀ ਕਰਵਾਉਣ ਡੇ ਸਾਡੀ।
ਹੁਣ ਕਿੱਥੇ ਗਈ ਆ?
ਰੁਪਿੰਦਰ ਦੀਦੀ ਘਰ ਜਾਣ ਡਈ ਸੀ।
ਇਹ ਰੁਪਿੰਦਰ ਘਰ ਗਈ ਆ? ਕੀ ਕਰਨ ਗਈ ਉਹਨਾਂ ਦੇ ਘਰ?
ਮੰਮੀ, ਜਾਣਾ ਕਿੱਧਰ ਵਾ, ਪਹਿਲਾਂ ਮੇਰਾ ਸਿਰ ਖਾਣ ਡਈ ਸੀ। ਮੈਂ ਡਈ ਸੀ ਕੰਮ ਕਰਨ, ਮੇਰਾ ਤੇ ਅੱਗੇ ਬੜਾ ਪਿਆ ਸੀ ਕੰਮ ਕਰਨ ਵਾਲਾ, ਤੇ ਘੜੀ ਕੁ ਪਿੱਛੋਂ ਕਰੀ ਜਾਣ, ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ। ਜਦੋਂ ਮੈਂ ਗੱਲ ਸੁਣੀ ਨਾ ਤੇ ਇਹੋ ਡੈ ਪਈ ਰੋਣ, ਅਸੀਂ ਪੈਸੇ ਕਿੱਥੋਂ ਦੇਣੇ ਆ, ਤੁਹਾਡਾ ਵਿਆਹ ਕੀਤਾ ਵਾ, ਤੁਹਾਡੇ ਵਿਆਹ ਤੇ ਪੈਸੇ ਲਾਏ ਆ। ਪੈਸੇ ਅੱਗੇ ਡੈ ਪਈ ਸੁਣਾਉਣ, ਤੇ ਮੈਂ ਸੋਚਿਆ ਕਿ ਚੱਲ ਹਵੇਲੀ ਵੱਲ ਗਏ ਹੋਣੇ ਕੰਮ ਕਰਨ। ਨਾ ਮੰਮੀ, ਉਹਨੇ ਘਰ ਦਾ ਕੋਈ ਕੰਮ ਕੀਤਾ ਵਾ, ਤੇ ਜਾ ਕੇ ਤੇ ਰੁਪਿੰਦਰ ਦੀਦੀ ਘਰ ਮੈਨੂੰ ਲੱਗਦਾ ਚੁਗਲੀਆਂ ਕਰਨ ਗਏ ਹੋਣੇ।
ਅੱਛਾ, ਵਿਆਹ ਵੱਲੋਂ ਵੀ ਮਿਹਣੇ ਮਾਰਨ ਡਈ ਤੈਨੂੰ, ਤੇ ਤੂੰ ਕਹਿਣਾ ਵੀ ਤੇਰੇ ਵਿਆਹ ਤੇ ਨੀ ਲੱਗੇ ਪੈਸੇ। ਮੈਨੂੰ ਪਤਾ ਜਿਹੜੇ ਕੰਮ ਉਹ ਗਈ ਆ, ਉਹ ਤੇ ਹੁਣ ਸਾਰਿਆਂ ਨੂੰ ਪਤਾ ਵਾ। ਇਹਨੂੰ ਘਰ ਆ ਲੈਣ ਦੇ ਜਰਾ ਕੁ, ਇਹਨੂੰ ਮੈਂ ਜਰਾ ਕਰਨੀ ਆ ਲੰਬੜਦਾਰੀ ਦਿੰਨੀ ਆ ਚੰਗੀ ਤਰ੍ਹਾਂ ਜਰਾ ਕੁ ਇਹਨੂੰ, ਜਿਹੜੀ ਘਰ ਘਰ ਤੁਰੀ ਫਿਰਦੀ ਆ ਨਾ, ਹੁਣ ਨੱਕ ਵਢਾਉਂਦੀ ਫਿਰਦੀ ਆ ਸਾਡਾ ਹੁਣੇ। ਪੁੱਤ ਵੇਖ ਲਾ, ਭੂਆ ਤੁਹਾਡੀ ਕਿਸ ਤਰ੍ਹਾਂ ਬੋਲ ਕੇ ਗਈ ਸੀ, ਕੋਈ ਛੱਡਿਆ ਸ਼ੱਕ ਬੋਲਣ ਤੋਂ ਉਹਨੇ?
ਮੰਮੀ, ਉਹ ਤੇ ਹਜੇ ਵੀ ਭੂਆ ਦੀਆਂ ਤਾਰੀਫਾਂ ਕਰਨ ਡੇ ਸੀ ਕਿ ਭੂਆ ਚੰਗੀ ਬੜੀ ਆ।
ਨਹੀਂ, ਉਹਦੇ ਮਗਰ ਜੋ ਲੱਗੀ ਐ।
ਤੇ ਜੇ ਮੰਮੀ ਪੈਸੇ ਵਰਤੇ ਆ ਤੇ ਦੇਣੇ ਹੀ ਪੈਣੇ ਆ।
ਨਾ ਤੇ ਦਵੇ ਜਾ ਕੇ।
ਇੰਨੇ ਪੈਸੇ ਕਿੱਥੇ ਜਾਂਦੇ ਆ?
ਇਹਦੇ ਖਸਮ ਨੇ ਵਰਤੇ ਲੈ ਕੇ ਅਸੀਂ ਵਰਤੇ ਨੇ।
ਹਜੇ ਤੇ 3-4 ਮਹੀਨੇ ਹੋਏ ਵਿਆਹ ਨੂੰ ਤੇ ਸੁਣਾਉਣ ਵੀ ਲੱਗ ਪਏ ਆ।
ਤੂੰ ਸੁਣੀ ਜਾ ਇਹਦੀਆਂ, ਵੇਖ ਲਾ ਤੂੰ ਏਦਾਂ ਕਰਦੀ ਓ।
ਮੰਮੀ, ਮੈਂ ਤਾਂ ਫਿਰ ਸੁਣਾ ਹੀ ਚੰਗੀ ਤਰ੍ਹਾਂ ਨਾ, ਮੇਰੇ ਕੋਲ ਤਾਂ ਨਹੀਂ ਸੁਣੀਆਂ ਜਾਂਦੀਆਂ।
ਨਹੀਂ, ਚੰਗੀ ਤਰ੍ਹਾਂ ਸੁਣਾਇਆ ਕਰ ਇਹਨੂੰ ਜਰਾ ਕਿ ਇਹਨੂੰ ਫੇਰ ਪਤਾ ਲੱਗਣਾ, ਇਸ ਤਰ੍ਹਾਂ ਨੀ ਪਤਾ ਲੱਗਣਾ ਇਹਨੂੰ।
ਹੁਣ ਦੇਣੇ ਕਿੱਥੋਂ ਆ? ਜੇ ਵਰਤੇ ਤੇ ਦੋ ਫਿਰ।
ਤੇ ਦਏ ਹੁਣ ਜਾ ਕੇ ਲੈ ਕੇ ਖਸਮ ਆਪਣੇ ਕੋਲ, ਅਸੀਂ ਕਿੱਥੋਂ ਦਈਏ ਪੈਸੇ ਇਹਨੂੰ?
ਤੇ ਭਾਜੀ ਨੂੰ ਫੋਨ ਕਰਦੇ ਹਾਂ ਕਿ ਪੈਸੇ ਭੇਜੇ।
ਆਹੋ, ਜਿੰਨੇ ਵਰਤੇ ਦਵੇ ਹੁਣ।
ਉਹ ਹੁਣ ਦਲਜੀਤ ਦੇ ਸਿਰ ਤੇ ਆ ਨਾ ਕਿ ਦਲਜੀਤ ਦਵੇ।
ਕਿਉਂ ਦੇਵੇ ਦਲਜੀਤ ਨੂੰ?
ਜਦੋਂ ਦਲਜੀਤ ਨੇ ਵਰਤੇ ਨਹੀਂ ਆ ਤੇ ਦਲਜੀਤ ਕਿੱਥੋਂ ਦਵੇ ਹੁਣ?
ਆਹੋ, ਹੁਣ ਇਹੋ ਵਿਆਹ ਦਾ ਮਿਹਣਾ ਮਾਰ ਤੇ ਵਿਆਹ ਕੀਤਾ ਤੇ ਸਾਨ ਕੀਤਾ ਸਾਨੂੰ ਕੀ?
ਮੰਮੀ, ਇੰਨੇ ਮਿਹਣੇ ਮਾਰੇ ਆ ਨਾ, ਕੋਈ ਗੱਲ ਨਹੀਂ, ਇਹ ਬਾਹਰ ਅੰਦਰ ਜਾਣਗੇ ਨਾ ਤੇ ਲਾ ਦਾਂਗੇ ਪੈਸੇ ਇਹਦੇ।
ਪੁੱਤ, ਕਿਹੜੀ ਗੱਲੋਂ ਪੈਸੇ ਲਾਉਣੇ ਆ ਇਹਦੇ? ਸਾਂਝੇ ਘਰ 'ਚ ਵਿਆਹ ਕੀਤਾ ਵਾ, ਇਹਦਾ ਨਹੀਂ ਕੀਤਾ ਨਾਲ ਅਸੀਂ? ਇਹਨੇ ਕਿਹੜਾ ਬਾਹਰੋਂ ਕਰਾਇਆ ਸੀ ਕਿ ਇੱਥੇ ਕੀਤਾ ਸੀ ਨਾ। ਜੇ ਪੁੱਤ ਹੁਣ ਕੋਈ ਗੱਲਬਾਤ ਕਰੇਗੀ ਨਾ ਤੇ ਮੈਨੂੰ ਦੱਸ ਦੀ ਤੂੰ ਉਸੇ ਵੇਲੇ, ਫਿਰ ਮੈਂ ਇਹਦਾ ਘਰ ਬਾਰ ਪੂਰਾ ਕਰ ਲੂੰਗੀ ਆਪੇ ਹੀ ਇਹਦਾ ਮੈਂ।
ਚਲੋ ਕੋਈ ਗੱਲ ਨਹੀਂ ਮੰਮੀ, ਆ ਜਾਓ, ਮੈਂ ਧੋ ਲੈਣੀ ਬਾਅਦ ਚ ਕੱਪੜੇ।
ਚੱਲ।
ਆਜੋ ਦੀਦੀ, ਤਾਂ ਹੋ ਜਾਓ। ਮਸਾਂ ਹੀ ਕਿਤੇ ਆਏ ਆ।
ਇਦਾਂ ਹੀ ਰੁਪਿੰਦਰ, ਟਾਈਮ ਹੀ ਨਹੀਂ ਲੱਗਦਾ ਤੇ।
ਚਲੋ ਇਦਾਂ ਹੀ ਆ ਕੇ ਘਰ ਦੇ ਕੰਮਾਂ ਦੇ ਵਿੱਚ ਫਿਰ। ਹੋਰ ਸੁਣਾਓ, ਠੀਕ ਠਾਕ ਹੀ ਘਰੇ?
ਹਾਂ ਬਸ ਠੀਕ ਆ, ਤੂੰ ਦੱਸ।
ਬਸ ਵਧੀਆ ਜੇ।
ਕੀ ਕਰਨ ਡੇ ਨੂਰ ਹੁਣੀ?
ਨੂਰ ਹੁਣਾਂ ਨੇ ਕੀ ਕਰਨਾ ਵਾ, ਨੂਰ ਗਿਆ ਆ ਸਕੂਲ।
ਤੇ ਗੁਰਪ੍ਰੀਤ?
ਗੁਰਪ੍ਰੀਤ ਵੀ ਘਰੇ ਹੀ, ਸਕੂਲ ਗਈ ਨਹੀਂ ਅੱਜ। ਉਹ ਲਾਗੋਂ ਹੀ ਕੁੜੀ ਹੈ ਨਾ, ਤੇ ਉਹਦੇ ਕੋਲ ਕੰਮ ਗਈ ਹੈ ਪੁੱਛਣ, ਆਖਣ ਦੀ ਚਲ ਪੁੱਛ ਆਉਂਦੀ ਆ ਤੇ ਬਾਅਦ ਚ ਕਰ ਲੂੰਗੀ।
ਚੱਲ ਵਧੀਆ ਵਾ।
ਹਾਂਜੀ।
ਤੇ ਉਦਾਂ ਠੀਕ ਹੀ ਗਈ ਕਿਉਂ ਨਹੀਂ?
ਨਹੀਂ, ਠੀਕ ਵਾ ਹੁਣ ਤੇ। ਉਦਾਂ ਹੀ ਬਸ ਉਹ ਆਖਣ ਦੀ ਸੀ ਕਿ ਪਿਛਲਾ ਕੰਮ ਜਿਹੜਾ ਜਮਾ ਹੋਇਆ ਸੀ, ਸੱਟ ਲੱਗੀ ਤਾਂ ਫਿਰ ਕਿੰਨਾ ਕੰਮ ਤੇ ਪਛਾਂ ਪੈ ਗਿਆ, ਤੇ ਉਹ ਇਰਾਦਾ ਵੀ ਚੱਲ ਕੰਪਲੀਟ ਕਰ ਲੈਣੀ ਆ, ਤੇ ਉਹ ਗਈ ਸੀ ਲੈਣ।
ਹੂੰ। ਅੱਛਾ। ਤੇ ਲਵਲੀ ਗਿਆ?
ਹਾਂਜੀ। ਹਾਂਜੀ, ਉਹ ਗਏ ਆ ਡਿਊਟੀ ਤੇ। ਉਹਨਾਂ ਨੇ ਤਾਂ ਹੁਣ ਸ਼ਾਮ ਨੂੰ ਹੀ ਆਉਣਾ, ਕਈ ਵਾਰ ਹਨੇਰਾ ਹੀ ਹੋ ਜਾਂਦਾ ਆ ਜੇ ਵੇਲਾ ਕੁ ਵੇਲਾ ਹੋ ਜੇ ਤੇ ਉੱਥੇ।
ਮੈਂ ਆਖਣ ਡਈ ਸੀ ਘਰੇ ਹੀ ਹੋਣਾ ਵਾ।
ਨਹੀਂ ਨਹੀਂ, ਘਰ ਤੇ ਨਹੀਂ ਆ। ਕਿਉਂ, ਕੰਮ ਹੀ ਕੋਈ?
ਕੰਮ ਰੁਪਿੰਦਰ ਕੀ ਹੋਣਾ ਵਾ, ਭੂਆ ਆਈ ਸੀ ਇੱਕ ਦਿਨ ਤੇ ਭੂਆ ਦੇ ਨਾ ਪੈਸੇ ਦੇਣੇ ਸੀ ਥੋੜ੍ਹੇ ਜਿਹੇ, ਤੇ ਉਦੋਂ ਭੂਆ ਨੇ ਪਹਿਲਾਂ ਕਿਹਾ ਸੀ ਵੀ ਕੋਈ ਗੱਲ ਨਹੀਂ, ਵੀ ਤੁਸੀਂ ਹੌਸਲੇ ਨਾਲ ਦੇ ਦਿਓ। ਤੇ ਅਸੀਂ ਵੀ ਸੋਚਿਆ ਵੀ ਚਲੋ ਅਜੇ ਕਿਹੜੀ ਜ਼ਰੂਰਤ ਆ ਉਹਨਾਂ ਨੂੰ। ਮੁੜ ਕੇ ਵਿੱਚ ਵਿਆਹ ਦਾ ਪੈ ਗਿਆ, ਵਿਆਹ ਦਾ ਕੀਤਾ। ਤੇ ਹੁਣ ਭੂਆ ਜੀ ਆਂਦੇ ਆ ਵੀ ਯਕਦਮ ਹੀ ਮੇਰੇ ਪੈਸੇ ਦਿਓ, ਮੈਨੂੰ ਸਵੇਰੇ ਹੀ ਪੈਸੇ ਚਾਹੀਦੇ ਆ। ਇਦਾਂ ਹੀ ਕਰੀ ਜਾਂਦੇ, ਇੰਨਾ ਬੋਲ ਕੇ ਗਏ ਨਾ ਵੱਧ ਘੱਟ, ਬਹੁਤ ਹੀ ਜ਼ਿਆਦਾ। ਤੇ ਹੁਣ ਮੰਮੀ ਹੁਣੀ ਆਂਦੇ ਆ ਵੀ ਸਾਡੇ ਕੋਲ ਪੈਸੇ ਹੈ ਨਹੀਂ ਆ। ਤੇ ਮੈਂ ਕਿਹਾ ਚਲੋ ਥੋੜ੍ਹੇ ਬਹੁਤੇ ਲਵਲੀ ਨੂੰ ਪੁੱਛਦੀ ਆ ਤੇ ਚੱਲ ਮਹੀਨੇ ਕੁ ਤੱਕ ਦੇ ਦਾਂਗੇ ਉਹਨੂੰ।
ਚਲੋ ਦੀਦੀ, ਤੁਸੀਂ ਪੈਸੇ ਤੇ ਮੰਗਣ ਦੇ ਆ, ਪਰ ਗੱਲ ਇਦਾਂ ਵਾ ਵੀ ਉਹ ਗੱਲਬਾਤ ਨਾ ਤੁਹਾਨੂੰ ਇਹਨਾਂ ਦੇ ਨਾਲ ਹੀ ਕਰਨੀ ਪੈਣੀ ਆ, ਕਿਉਂਕਿ ਮੈਂ ਕਦੀ ਪੈਸਿਆਂ ਪੂਸਿਆਂ ਦੇ ਚੱਕਰ ਵਿੱਚ ਨਹੀਂ ਗੀ ਆਈ ਹੈਗੀ ਵੀ ਚਾਹੇ ਕਿਸੇ ਨੂੰ ਦੇਣੇ ਆ ਚਾਹੇ ਲੈਣੇ ਆ, ਉਹ ਸਾਰੇ ਕੰਮ ਨਾ ਇਹ ਆਪ ਹੀ ਕਰਦੇ ਆ ਜੇ ਸੱਚ ਪੁੱਛੋ ਤੇ। ਤੇ ਤੁਸੀਂ ਇਦਾਂ ਕਰਿਓ, ਜਦੋਂ ਦੀਦੀ ਸ਼ਾਮ ਨੂੰ ਆਉਣਗੇ ਨਾ ਤੇ ਤੁਸੀਂ ਨਾ ਆਓ ਤੇ ਸ਼ਾਮ ਨੂੰ ਇੱਕ ਚੱਕਰ ਮਾਰ ਜਿਓ ਤੇ ਇਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ ਜਿਹੜੀ ਵੀ ਪੈਸਿਆਂ ਦੀ ਹੈਗੀ ਆ। ਤੇ ਉਦਾਂ ਨਾ ਮੈਂ ਸੁਨਾਹ ਤੁਹਾਡਾ ਜ਼ਰੂਰ ਦਊਂਗੀ। ਉਦਾਂ ਦੀਦੀ ਪੈਸੇ ਕਿੰਨੇ ਕੁ ਵਾ?
ਪੈਸੇ ਰੁਪਿੰਦਰ 2.5 ਲੱਖ ਰੁਪਈਆ ਵਾ ਭੂਆ ਦਾ। ਤੇ ਉਹ ਹੁਣ ਤੈਨੂੰ ਪਤਾ ਯਕਦਮ ਤੇ ਫਿਰ ਹੁਣ ਕਿੱਥੋਂ ਆਉਣੇ ਆ? ਜਾਂ ਤੇ ਸਾਨੂੰ ਪਹਿਲਾਂ ਕਹਿ ਦਿੰਦੇ ਤੇ ਅਸੀਂ ਵਿਆਹ ਥੋੜ੍ਹਾ ਲੇਟ ਕਰ ਲੈਂਦੇ, ਪਹਿਲਾਂ ਇਹਨਾਂ ਦੇ ਪੈਸੇ ਦੇ ਦਿੰਦੇ। ਪਰ ਹੁਣ ਇਹਨਾਂ ਨੇ ਨਾ ਆ ਥੋੜ੍ਹੀ ਜਿਹੀ ਗੱਲਬਾਤ ਹੋਈ ਆ ਤੇ ਉਹਦੇ ਤੋਂ ਹੁਣ ਯਕਦਮ ਹੀ ਕਹਿੰਦੇ ਵੀ ਮੈਨੂੰ ਪੈਸੇ ਚਾਹੀਦੇ ਆ।
ਉਦਾਂ ਦੀਦੀ ਜੇ ਸੱਚ ਪੁੱਛੋ ਨਾ ਤੇ ਅੱਜ ਕੱਲ੍ਹ ਉਦਾਂ ਹੈ ਨਹੀਂ ਜੇ ਜ਼ਮਾਨਾ ਕੋਈ ਵੀ, ਨਾ ਤੇ ਕੋਈ ਰਿਸ਼ਤੇਦਾਰੀ ਆ ਨਾ ਕੋਈ ਭੈਣ ਭਰਾ ਵਾ, ਭਾਵੇਂ ਕੋਈ ਆਪਣਾ ਸਕਾ ਹੀ ਹੋਵੇ, ਅੱਜ ਕੱਲ੍ਹ ਨਹੀਂ ਕੋਈ ਵੀ ਬਣਦਾ।
ਬਣਦਾ ਤੇ ਨਹੀਂ ਆ ਰੁਪਿੰਦਰ, ਪਰ ਅਸੀਂ ਕਿਹੜੀ ਭੂਆ ਦੀ ਮਦਦ ਨਹੀਂ ਕਰਦੇ ਰਹੇ। ਜਦੋਂ ਇਹਨਾਂ ਨੇ ਬੱਚੇ ਬਾਹਰ ਘੱਲੇ ਸੀ ਉਦੋਂ ਅਸੀਂ ਵੀ ਤੇ ਮਦਦ ਕੀਤੀ ਸੀ।
ਨਾਲੇ ਦੀਦੀ ਉਹਨੇ ਕਿਹੜਾ ਮੁੰਡੇ ਦਾ ਵਿਆਹ ਧਰਿਆ ਸੀ ਵੀ ਉਹਨੂੰ ਹੁਣੇ ਪੈਸੇ ਚਾਹੀਦੇ ਸੀ? ਨਾਲੇ ਇੰਨੀ ਕੁ ਉੱਦਾਂ ਗੱਲਬਾਤ ਨਾ ਚਾਚੀ ਦੇ ਨਾਲ ਵੀ ਹੋਈ ਸੀ, ਤੇ ਪਰ ਇਹ ਆ ਵੀ ਉਹਨਾਂ ਨੇ ਫਿਰ ਰਿਸ਼ਤੇਦਾਰੀ ਥੋੜਾ ਰੱਖੀ ਆ, ਇਹ ਤੇ ਫਿਰ ਕੰਮ ਉਹਨਾਂ ਨੇ ਨਾ ਬਗਾਨਿਆਂ ਵਾਲਾ ਕਰ ਛੜਿਆ ਨਾ। ਜੇ ਆਪਣੇ ਬਣਦੇ ਤਾਂ ਇਦਾਂ ਪੈਸੇ ਤੇ ਨਾ ਮੰਗਦੇ। ਜੇ ਮੈਂ ਤੁਹਾਨੂੰ ਸੱਚ ਦੱਸਾਂ ਨਾ, ਇੱਥੇ ਆ ਕੇ ਵੀ ਉਹ ਰੌਲਾ ਪਾਇਆ ਜਿਹੜਾ ਕੋਈ ਪਾਉਣ ਵਾਲਾ ਨਹੀਂ ਹੁੰਦਾ। ਆ ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਮਾੜੀ ਜੀ, ਤੁਹਾਡੇ ਵੱਲੋਂ ਵੀ ਉਹ ਗੱਲਾਂ ਕੀਤੀਆਂ, ਦਲਜਿੰਦਰ ਇਦਾਂ ਕਰਦੀ ਆ, ਉਹਨੇ ਸਾਡੇ ਕੋਲ ਪੈਸੇ ਪਹਿਲਾਂ ਲੱਲੇ ਆ, ਹੁਣ ਦੇਣ ਨਹੀਂ ਦਏ, ਮੈਂ ਤੇ ਆਉਣਾ ਜਾਣਾ ਹੀ ਛੱਡ ਦੇਣਾ ਵਾ ਇੱਥੇ, ਮੈਂ ਇਹਨਾਂ ਨਾਲ ਰਿਸ਼ਤੇਦਾਰੀ ਨਹੀਂ ਕੋਈ ਰੱਖਣੀ, ਇਦਾਂ ਦੀਆਂ ਗੱਲਾਂ ਬਾਤਾਂ ਕਰਕੇ ਗਈ ਜੇ।
ਰੁਪਿੰਦਰ, ਭੂਆ ਜੀ ਇੱਥੇ ਵੀ ਆਏ ਸੀ ਤੇ ਇੰਨਾ ਬੋਲ ਕੇ ਗਏ ਆ ਇੱਥੇ। ਵੇਖ ਲਾ, ਮੈਂ ਇੰਨਾ ਭੂਆ ਜੀ ਨੂੰ ਚੰਗਾ ਸਮਝਦੀ ਸੀ ਨਾ, ਮੈਂ ਬੜਾ ਕਰਦੀ ਰਹੀ ਇਹਨਾਂ ਦਾ, ਇੰਨੀ ਇੱਜ਼ਤ ਕਰਨੀ ਨਾ ਇਹਨਾਂ ਦੀ ਆਇਆਂ ਦੀ। ਮੰਮੀ ਨੇ ਸਗੋਂ ਵੱਧ ਘੱਟ ਬੋਲਣਾ, ਮੈਂ ਮੰਮੀ ਨਾਲ ਵੀ ਸਗੋਂ ਖਿਜੋ ਖਜਾਈ ਕਰਨੀ, ਇਹਨਾਂ ਨੂੰ ਚੰਗਾ ਕਹਿਣਾ ਤੇ ਮੰਮੀ ਨੂੰ ਮੈਂ ਮਾੜਾ ਕਹਿਣਾ ਵੀ ਤੁਸੀਂ ਆਇਆਂ ਨਾਲ ਇਦਾਂ ਬੋਲਦੇ ਹੀ ਹੋ। ਤੇ ਰੁਪਿੰਦਰ, ਗੱਲ ਤੇ ਇੱਕ ਪੈਸਿਆਂ ਦੀ ਹੈ ਨਾ, 2.5 ਲੱਖ ਰੁਪਈਆ ਹੀ ਹੈ ਨਾ ਦੱਸ, ਤੇ ਅਸੀਂ ਦੇ ਹੀ ਦੇਣਾ ਵਾ। ਪਹਿਲਾਂ ਆਪੇ ਹੀ ਇਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਵਿਆਹ ਦਾ ਕਰ ਲਓ, ਮੈਨੂੰ ਅਜੇ ਪੈਸੇ ਨਹੀਂ ਗੇ ਚਾਹੀਦੇ। ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਇਦਾਂ ਕਰਨੀ ਆ ਤੇ ਅਸੀਂ ਚਲੋ ਪਹਿਲਾਂ ਇਹਨਾਂ ਦੇ ਦੇ ਦਿੰਦੇ ਤੇ ਚੁੱਕ ਚੁਕਾ ਕੇ ਅਸੀਂ ਵਿਆਹ ਤੇ ਲਾ ਲੈਂਦੇ। ਸਾਨੂੰ ਕਿਹੜੀ ਏਡੀ ਫਾਹੀ ਪਈ ਸੀਗੀ ਵੀ ਅਸੀਂ ਪਹਿਲਾਂ ਵਿਆਹ ਹੀ ਕਰਨਾ ਸੀ।
ਤੇ ਨਾਲੇ ਨਾ ਭੂਆ ਜੀ ਦਾ ਮੈਂ ਇੰਨਾ ਕਰਦੀ ਰਹੀ ਆ ਤੇ ਉਹ ਇਦਾਂ ਥਾਂ ਥਾਂ ਤੇ ਮੇਰੀ ਬੇਇੱਜ਼ਤੀ ਕਰਨ ਡਏ ਆ। ਮੈਂ ਤੇ ਕਦੀ ਉਹਨਾਂ ਨੂੰ ਕਦੀ ਕੋਈ ਵੱਧ ਘੱਟ ਕਹੀ ਨਹੀਂ ਅੱਜ ਤੀਕ, ਫਿਰ ਵੀ ਇਦਾਂ ਕਰਦੇ ਆ ਇਹ।
ਦੀਦੀ, ਅੱਜ ਕੱਲ੍ਹ ਰਿਸ਼ਤੇਦਾਰੀ ਕਾਹਦੀ ਆ, ਸਾਰੇ ਉੱਤੋਂ ਉੱਤੋਂ ਹੀ ਕਰਦੇ ਆ। ਲੋਕੀ ਮੂੰਹ ਦੇ ਆ ਮਿੱਠੇ ਤੇ ਵਿੱਚੇ ਵਿੱਚ ਨਾ ਛੁਰੀਆਂ ਫੇਰਨ ਵਾਲੇ ਆ। ਨਾਲੇ ਸਿਆਣਿਆਂ ਨੇ ਸੱਚ ਹੀ ਤੇ ਕਿਹਾ ਵਾ, ਦਾਤੀ ਨੂੰ ਦੰਦੇ ਨਾ ਇੱਕ ਪਾਸੇ ਹੁੰਦੇ ਆ ਤੇ ਪਰ ਦੁਨੀਆ ਨੂੰ ਦੋਵੇਂ ਪਾਸੇ। ਲੋਕੀ ਕਿਸੇ ਪਾਸੇ ਨਹੀਂ ਖਲੋਣ ਦਿੰਦੇ, ਇੱਧਰ ਦੀਆਂ ਗੱਲਾਂ ਉੱਧਰ, ਉੱਧਰ ਦੀਆਂ ਗੱਲਾਂ ਇੱਧਰ। ਉੱਦਾਂ ਨਾ ਦੀਦੀ, ਸਾਡੇ ਟੱਬਰ ਵਿੱਚ ਇਦਾਂ ਦੀ ਕਿਸੇ ਨੂੰ ਆਦਤ ਨਹੀਂ ਹੈਗੀ ਵੀ ਇੱਧਰ ਦੀ ਗੱਲ ਇੱਧਰ ਦੱਸੋ ਤੇ ਉੱਧਰ ਦੀ ਉੱਧਰ ਦੱਸੋ। ਕੀ ਲੈਣਾ ਵਾ? ਸਗੋਂ ਬੰਦਾ ਆਪਣੇ ਘਰ ਨਾਲ ਮਤਲਬ ਰੱਖੇ, ਆਪਣੇ ਘਰ ਆਜੀ ਬਾਜੀ ਰਵੇ। ਤੇ ਨਾਲੇ ਜੇ ਗੱਲ ਤੁਹਾਡੇ ਨਾਲ ਹੋ ਹੀ ਗਈ ਸੀ ਉਧਰ ਪੈਸਿਆਂ ਵੱਲੋਂ, ਤੇ ਇੱਧਰ ਆ ਕੇ ਕੀ ਦੱਸਣ ਆਈ? ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਆਈ। ਤੇ ਆ ਕੇ ਉਹ ਵੱਧ ਘੱਟ ਬੋਲੀ, ਕਿੱਥੋਂ ਚੜੀ ਤੇ ਕਿੱਥੇ ਉਤਰੀ, ਕੁਛ ਸਮਝ ਨਾ ਲੱਗੇ ਉਹਦੀ। ਤੇ ਮੈਂ ਤੇ ਸੱਚੀ ਨਾ ਕੋਈ ਜਵਾਬ ਦੇਣ ਜੋਗੀ ਨਾ ਰਹੀ ਗੜੀ ਵੀ ਮੈਂ ਹੁਣ ਕੀ ਜਵਾਬ ਦੇਵਾਂ। ਸਾਨੂੰ ਤੇ ਸ਼ਰਮ ਮਾਰਦੀ ਆ ਵੀ ਅਸੀਂ ਤੇ ਫੇਰ ਇਕੱਠੇ ਰਹਿਣਾ ਹਨਾ, ਤੇ ਉਹਨੇ ਤੇ ਆਉਣਾ ਵਾ ਬਗਾਨੇ ਪਿੰਡੋਂ। ਜੇ ਆਊਗੀ ਤਾਂ ਵੀ ਠੀਕ ਵਾ, ਜੇ ਨਾ ਆਊ ਤੇ ਤਾਂ ਵੀ ਠੀਕ ਵਾ। ਇਹ ਵਾ ਵੀ ਆਪਣਾ ਘਰ ਵੇਖਣਾ ਚਾਹੀਦਾ ਵਾ ਬੰਦੇ ਨੂੰ, ਕਿੱਦਾਂ ਸੂਤਰ ਰਹਿੰਦਾ ਵਾ, ਕਿਸੇ ਦੇ ਮਗਰ ਬੰਦਾ ਨਾ ਹੀ ਲੱਗੇ।
ਉੱਦਾਂ ਨਾ ਸਾਰੇ ਇਹੋ ਗੱਲ ਹੀ ਕਹਿੰਦੇ ਆ ਕਿ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਆਪਣਾ ਘਰ ਵੇਖਣਾ ਚਾਹੀਦਾ ਵਾ। ਮੈਂ ਨਾ ਕਿਤੇ ਕੋਈ ਗਲਤ ਤਾਂ ਨਹੀਂ ਕਰ ਲਿਆ?
ਦੀਦੀ, ਕਿੱਥੇ ਖੋ ਗਏ ਆ?
ਹਾਂ, ਕਿਤੇ ਵੀ ਨਹੀਂ ਰੁਪਿੰਦਰ, ਮੈਂ ਉੱਦਾਂ ਸੋਚਣ ਡਈ ਸੀ ਵੀ ਭੂਆ ਨੇ ਨਾ ਜੋ ਵੀ ਕੀਤਾ ਨਾ ਚੰਗਾ ਨਹੀਂ ਕੀਤਾ।
ਓਹੋ, ਤੁਸੀਂ ਫਿਕਰ ਕਿਉਂ ਕਰਨ ਦੇ ਆ? ਤੁਸੀਂ ਤੇ ਡੂੰਘੀਆਂ ਸੋਚਾਂ ਵਿੱਚ ਚਲ ਗਏ ਆ। ਭੂਆ ਨੇ ਸਾਥ ਛੱਡਿਆ ਵਾ, ਅਸੀਂ ਤੇ ਨਹੀਂ ਛੱਡ ਦਿੱਤਾ। ਤੁਹਾਡੇ ਨਾਲ ਹੀ ਆ, ਕੋਈ ਗੱਲ ਨਹੀਂ ਆ। 2.5 ਲੱਖ ਹੀ ਆ ਨਾ ਰੁਪਈਆ, ਇਹ ਕਿਹੜੀ ਗੱਲ ਵਾ, ਬੰਦਾ ਇੱਕ ਦਿਨ 'ਚ ਇਕੱਠੇ ਕਰ ਲੈਂਦਾ ਵਾ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨਾਲ ਨਾ ਗੱਲ ਕਰੂੰਗੀ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਜੇ ਤੇ ਪੈਸੇ ਹੋਏ ਨਾ ਤੇ ਤੁਹਾਡੀ ਜ਼ਰੂਰ ਮਦਦ ਕਰਾਂਗੇ। ਹੋਰ ਦੱਸੋ, ਜੇ ਹੋਰ ਕੋਈ ਕੰਮ ਵਾ ਤੇ ਉਹ ਵੀ ਦੱਸ ਦਿਓ।
ਨਹੀਂ ਨਹੀਂ ਰੁਪਿੰਦਰ, ਹੋਰ ਕੰਮ ਕੋਈ ਨਹੀਂ ਹੈਗਾ। ਭੈਣ ਭਰਾ ਨਾ ਇੰਨਾ ਕੁ ਹੌਸਲਾ ਹੀ ਦੇ ਦੇ ਨਾ, ਇਹੋ ਹੀ ਬੜਾ ਹੁੰਦਾ ਵਾ। ਤੇ ਬਾਕੀ ਇਹ ਆ ਵੀ ਚੱਲ ਤੂੰ ਲਵਲੀ ਨਾਲ ਗੱਲ ਕਰੀ ਉੱਦਾਂ। ਚੱਲ ਮੈਂ ਢਾਈ ਤੇ ਨਹੀਂ ਕਹਿੰਦੀ, ਥੋੜ੍ਹ ਬਹੁਤ ਹੀ ਹੋ ਜੇ, ਬਾਕੀ ਹੋਰ ਕਿਤੋਂ ਕਰ ਲਾਂਗੇ। ਤੇ ਚਲੋ ਇੱਕ ਵਾਰੀ ਤੇ ਉਹਨੂੰ ਦਈਏ। ਤੇ ਗਾੜੀ ਇਹ ਆ ਵੀ ਜ਼ਿੰਦਗੀ 'ਚ ਨਾ ਭੂਆ ਕੋਲ ਮਦਦ ਨਹੀਂ ਮੰਗਣੀ।
ਉੱਦਾਂ ਦੀਦੀ, ਭਾਜੀ ਵੀ ਕਹਿੰਦੇ ਕਿੰਨੇ ਟਾਈਮ ਦੇ ਬਾਹਰ ਗਏ ਆ ਤੇ ਪੈਸੇ ਪੂਹੇ ਨਹੀਂ ਪਾਉਂਦੇ ਉਹ?
ਨਹੀਂ ਰੁਪਿੰਦਰ, ਪੈਸੇ ਤੇ ਉਹ ਪਾਉਂਦੇ ਆ। ਹੁਣ ਜਿੰਨਾ ਵੀ ਵਿਆਹ ਤੇ ਖਰਚਾ ਹੋਇਆ ਵਾ ਨਾ, ਸਾਰਾ ਉਹਨਾਂ ਨੇ ਹੀ ਕੀਤਾ ਵਾ, ਉਹਨਾਂ ਨੇ ਹੀ ਪੈਸੇ ਪਾਏ ਸੀਗੇ।
ਅੱਛਾ।
ਤੇ ਬਾਕੀ ਨਾ ਜਦੋਂ ਇਹਨਾਂ ਲਾਇਸੈਂਸ ਬਣਾਇਆ ਸੀ ਨਾ, ਤੇ ਉਦੋਂ ਬੜੇ ਪੈਸੇ ਲੱਗੇ ਸੀਗੇ। ਉਦੋਂ ਇਹਨਾਂ ਨੇ ਨਾ ਮੁੰਡੇ ਕੋਲ ਵੀ 3 ਲੱਖ ਰੁਪਈਆ ਲਿਆ ਸੀ।
ਅੱਛਾ।
ਤੇ ਹੁਣ ਉਹ ਵੀ ਬਣਾਉਣ ਡਿਆ ਵਾ। ਹੁਣ ਇਹਨਾਂ ਨੇ ਨਾ ਉਹਨੂੰ ਪੈਸੇ ਦਿੱਤੇ ਆ। ਬਾਹਰ ਤੇ ਫਿਰ ਇਦਾਂ ਹੀ ਆ ਨਾ, ਇੱਕ ਦੂਜੇ ਦੀ ਮਦਦ ਕਰਨੀ ਪੈਂਦੀ ਹੈ। ਹੁਣ ਜਦੋਂ ਉਹਨੇ ਮਦਦ ਕੀਤੀ ਸੀ ਤੇ ਇਹ ਹੁਣ ਜਵਾਬ ਥੋੜ੍ਹੀ ਨਾ ਦੇ ਸਕਦੇ ਸੀਗੇ।
ਤਾਂ ਕਰਕੇ ਥੋੜਾ ਜਿਹਾ ਸਾਡਾ ਹੱਥ ਤੰਗ ਹੋ ਗਿਆ ਵਾ, ਨਹੀਂ ਤੇ ਉਦਾਂ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਹੈਗੀ ਪੈਸਿਆਂ ਦੀ, ਉਹ ਤੇ ਆਪਾਂ ਭੂਆ ਦੇ ਦੇ ਦੇਣੇ ਸੀ।
ਦੀਦੀ, ਤੁਸੀਂ ਕਹਿੰਦੇ ਆ ਵੀ ਦਲਜੀਤ ਦੇ ਵਿਆਹ ਤੇ ਵੀ ਸਾਰਾ ਖਰਚਾ ਭਾਜੀ ਨੇ ਕੀਤਾ ਵਾ, ਤੇ ਜਿਹੜੇ ਪੈਲੀ ਬੰਨੇ ਦੇ ਪੈਸੇ ਆ ਤੁਹਾਡੇ, ਉਹ ਕਿੱਥੇ ਜਾਂਦੇ ਆ? ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਆ? ਜਾਂ ਤਾਂ ਹੋਏ ਵੀ ਨਿਆਣੇ ਨਿੱਕੇ ਨਿੱਕੇ ਆ, ਉਹਨਾਂ ਦਾ ਖਰਚਾ ਬੜਾ ਵਾ, ਲੈ ਵੀ ਸਕੂਲੇ ਜਾਂਦੇ ਆ, ਹਾਲੇ ਉਹ ਵੀ ਤੁਹਾਡਾ ਕੋਈ ਖਰਚਾ ਨਹੀਂ, ਤੇ ਉਹ ਪੈਸਿਆਂ ਦਾ ਕੀ ਹਿਸਾਬ ਕਿਤਾਬ ਵਾ?
ਰੁਪਿੰਦਰ, ਉਹਨਾਂ ਪੈਸਿਆਂ ਦਾ ਤੂੰ ਕੁਛ ਨਾ ਪੁੱਛ, ਉਹ ਸਾਰੇ ਨਾ ਮੰਮੀ ਕੋਲ ਹੁੰਦੇ ਆ ਤੇ ਮੰਮੀ ਰੱਖਦੇ ਆ। ਹੁਣ ਜੇ ਮੰਮੀ ਕੋਲ ਮੰਗੇ ਸੀ ਨਾ, ਤੇ ਮੰਮੀ ਨੇ ਤੇ ਲਾਗੇ ਨਹੀਂ ਲੱਗਣ ਦਿੱਤਾ, ਗਾੜੀਆਂ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ ਵੀ ਤੁਹਾਡੇ ਤੇ ਹੀ ਲੱਗੇ ਆ, ਤੁਸੀਂ ਦਓ ਚਾਹੇ ਨਾ ਦਓ, ਮੈਂ ਤੇ ਫਸਲ ਦਾ ਇੱਕ ਪੈਸਾ ਨਹੀਂ ਦੇਣਾ। ਤੇ ਹੁਣ ਤਾਂ ਹੀ ਤੇ ਮੈਂ ਇੱਧਰ ਆਈ ਆ, ਹੁਣ ਸਾਨੂੰ ਤੇ ਦੇਣੇ ਹੀ ਪੈਣੇ ਆ।
ਚਲੋ ਦੀਦੀ, ਗੱਲ ਫਿਰ ਵਿੱਚ ਇਹ ਵੀ ਹੈ ਨਾ, ਬੰਦਾ ਨਾ ਰਜ਼ਾਮੰਦੀ ਨਾਲ ਰਵੇ ਘਰ ਦੇ ਵਿੱਚ। ਜਦੋਂ ਫਿਰ ਮਰਜ਼ੀਆਂ ਕਰਨੀਆਂ ਵਾ ਆਪਣੀਆਂ, ਵੱਡਿਆਂ ਸਿਆਣਿਆਂ ਨੂੰ ਪੁੱਛਣਾ ਹੀ ਨਹੀਂ ਘਰ 'ਚ, ਤੇ ਫਿਰ ਇਹੋ ਕੋਈ ਆ। ਚੱਲ ਬੈਠੋ, ਮੈਂ ਚਾਹ ਘੁੱਟ ਕੇ ਬਣਾ ਕੇ ਲਿਆਵਾਂ।
ਰੁਪਿੰਦਰ, ਚਾਹ ਨਹੀਂ ਮੈਂ ਪੀਣੀ, ਮੈਂ ਜਾਵਾਂ ਹੁਣ।
ਓਹੋ, ਝੱਟ ਬਣ ਜਾਣੀ ਆ, ਮੈਂ ਹੁਣੇ ਬਣਾ ਕੇ ਨਾ ਲਿਆਈ। ਬੈਠੋ ਤੁਸੀਂ, ਮਹਾਂ ਤੇ ਕਿਤੇ ਆਏ ਆ।
ਕੀ ਆ ਨਾ, ਕਿੱਦਾਂ ਦਾ ਟਾਈਮ ਆ ਗਿਆ ਵਾ ਮੇਰੇ ਤੇ, ਕੋਈ ਵੀ ਮੇਰਾ ਸਾਥ ਨਹੀਂ ਦਿੰਦਾ। ਜੇ ਹੁਣ ਇਹ ਆ ਤੇ ਇਹਨੇ ਵੀ ਨਾ ਜਾਂਦੀ ਜਾਂਦੀ ਨੇ ਗੱਲ ਕਰ ਦਿੱਤੀ ਆ, ਲਾ ਕੇ ਖਾਣੀ ਚਾਹੀਦੀ ਹੈ। ਦੱਸ ਵੀ ਮੈਂ ਕਿਸੇ ਨੂੰ ਕੀ ਕਹਿਣ ਡਈ ਆ, ਮੈਂ ਤੇ ਕਦੀ ਕਿਸੇ ਨੂੰ ਵੱਧ ਘੱਟ ਕੀਤੀ ਨਹੀਂ ਆ ਕੋਈ ਵੀ।